ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਦੀ ਅਗਵਾਈ ਹੇਠ ਮਿਤੀ 12, 13 ਤੇ 14 ਅਕਤੂਬਰ ਨੂੰ ਕੀਤੇ ਜਾਣ ਵਾਲੇ ਪੱਲਸ ਪੋਲੀਓ ਰਾਓਂਡ ਦੀ ਕਾਮਯਾਬੀ ਲਈ ਜ਼ਿਲ੍ਹਾ ਪੱਧਰੀ ਜਾਗਰੂਕਤਾ ਰੈਲੀ ਕੱਢੀ ਗਈ। ਇਸ ਰੈਲੀ ਵਿੱਚ ਮਦਨ ਲਾਲ ਢੀਂਗਰਾ ਨਰਸਿੰਗ ਕਾਲਜ, ਚੀਫ ਖਾਲਸਾ ਦੀਵਾਨ ਇੰਟਰਨੈਸ਼ਨਲ ਨਰਸਿੰਗ ਕਾਲਜ, ਐਨਆਰਆਈ ਨਰਸਿੰਗ ਕਾਲਜ, ਐਸਜੀਆਰਡੀ ਪੰਧੇਰ ਨਰਸਿੰਗ ਕਾਲਜ ਦੇ ਵਿਦਿਆਰਥੀਆਂ ਦੇ ਨਾਲ-ਨਾਲ ਅਰਬਨ ਆਸ਼ਾ ਵਰਕਰਾਂ ਨੇ ਸ਼ਮੂਲੀਅਤ ਕੀਤੀ। ਇਸ ਰੈਲੀ ਵਿੱਚ ਆਟੋ ਰਿਕਸ਼ਾ ਰਾਹੀਂ ਜਾਗਰੂਕਤਾ ਦਾ ਸੰਦੇਸ਼ ਦੇਣ ਲਈ ਸ਼ਹਿਰ ਭਰ ਦੇ ਸਮੂਹ ਇਲਾਕਿਆਂ ਵਿੱਚ ਆਟੋ ਰਿਕਸ਼ਾ ਜਾਗਰੂਕਤਾ ਰੈਲੀ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਨੇ ਕਿਹਾ ਕਿ ਬੇਸ਼ੱਕ ਭਾਰਤ ਪੋਲੀਓ ਮੁਕਤ ਦੇਸ਼ਾਂ ਦੀ ਗਿਣਤੀ ਵਿੱਚ ਆ ਚੁੱਕਿਆ ਹੈ, ਪਰ ਫਿਰ ਵੀ ਇਸ ਮੁਕਾਮ ਨੂੰ ਬਰਕਰਾਰ ਰੱਖਣ ਲਈ ਵਿਸ਼ਵ ਸਿਹਤ ਸੰਗਠਨ ਵੱਲੋਂ ਇਹ ਰਾਊਂਡ ਚਲਾਏ ਜਾ ਰਹੇ ਹਨ। ਇਸ ਮੌਕੇ WHO ਵੱਲੋਂ ਡਾਕਟਰ ਇਸ਼ਿਤਾ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਡਾਕਟਰ ਵਨੀਤ ਕੌਰ ਸਮੇਤ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਜੀ, ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਸਾਰੇ ਇਲਾਕਾ ਵਾਸੀਆਂ ਨੂੰ ਨਮਸਕਾਰ ਕਰਦਾ ਹਾਂ ਤੇ ਸਾਰੇ ਹੀ ਅੰਮ੍ਰਿਤਸਰ ਜ਼ਿਲ੍ਹੇ ਨੂੰ ਅਪੀਲ ਕਰਦਾ ਹਾਂ ਕਿ ਸਰਕਾਰ ਵੱਲੋਂ ਇੱਕ ਪੋਲੀਓ ਤੋਂ ਬਚਾਅ ਲਈ ਪਲਸ ਪੋਲੀਓ ਮੁਹਿੰਮ ਜਿਹੜੀ ਚਲਾਈ ਜਾ ਰਹੀ ਆ, 12, 13 ਤੇ 14, 3 ਦਿਨ ਦਾ ਇਹ ਪ੍ਰੋਗਰਾਮ ਆ। 12 ਤਰੀਕ ਨੂੰ ਐਤਵਾਰ ਸਾਡੀਆਂ ਟੀਮਾਂ ਜਿਹੜੀਆਂ ਹੈ, ਉਹ ਜਿਹੜੀਆਂ ਫਿਕਸਡ ਬੂਥ ਆ, ਉੱਥੇ ਬੱਚਿਆਂ ਨੂੰ, ਜਿਹੜੇ 0 ਤੋਂ 5 ਸਾਲ ਦੇ ਬੱਚੇ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਉਣਗੀਆਂ ਤੇ 13, 14 ਨੂੰ ਹਾਊਸ ਟੂ ਹਾਊਸ ਜਾਂਦੇ ਆ, ਹਰ ਘਰਾਂ ਦੇ ਵਿੱਚ ਜਾ ਕੇ ਤੇ ਜਿਹੜੇ 0 ਤੋਂ 5 ਸਾਲ ਦੇ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਈਆਂ ਜਾਂਦੀਆਂ। ਥੋੜ੍ਹਾ ਜਿਹਾ ਮੈਂ ਦੱਸਣਾ ਚਾਹਾਂਗਾ ਕਿ ਆਲਰੇਡੀ ਹੀ ਜਿਹੜਾ ਸਾਡਾ ਦੇਸ਼ ਆ, ਉਹ ਪੋਲੀਓ ਮੁਕਤ ਹੋ ਚੁੱਕਾ। 2011 ਚ ਲਾਸਟ ਪੋਲੀਓ ਦਾ ਕੇਸ ਹੋਇਆ ਸੀਗਾ ਐਂਡ 2014 ਚ ਉਸ ਤੋਂ 3 ਸਾਲ ਬਾਅਦ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਭਾਰਤ ਨੂੰ ਪੋਲੀਓ ਮੁਕਤ ਕਰਾਰ ਦਿੱਤਾ ਗਿਆ। ਲੇਕਿਨ ਫਿਰ ਵੀ ਥੋੜ੍ਹਾ ਬਹੁਤ ਜਿਹੜਾ ਖਤਰਾ ਹੈ, ਸਾਡੇ ਜਿਹੜੇ ਗੁਆਂਢੀ ਦੇਸ਼ ਨੇ, ਜਿਵੇਂ ਪਾਕਿਸਤਾਨ ਤੇ ਅਫਗਾਨਿਸਤਾਨ, ਉੱਥੇ ਪੋਲੀਓ ਦੇ ਕੁਝ ਕੇਸ ਹੈ ਜਿਹੜੇ ਉਹ ਪਾਏ ਜਾਂਦੇ ਆ ਤੇ ਆਪਣਾ ਜ਼ਿਲ੍ਹਾ ਜਿਹੜਾ ਬਾਰਡਰ ਡਿਸਟ੍ਰਿਕਟ ਆ ਐਂਡ ਕੁਛ ਨਾ ਕੁਛ ਆਵਾਜਾਈ ਵੀ ਆ, ਐਂਡ ਉਹਦੇ ਲਈ ਇਹ ਵਿਸ਼ੇਸ਼ ਮੁਹਿੰਮ ਜਿਹੜੀ ਆ ਚਲਾਈ ਜਾਂਦੀ ਆ ਵੀ ਕਿਸੇ ਵੀ ਤਰ੍ਹਾਂ ਦਾ ਮਤਲਬ ਰਿਸਕ ਅਸੀਂ ਲੈਣ ਦੀ ਪੋਜੀਸ਼ਨ 'ਚ ਨਹੀਂ ਹੈਗੇ। ਸੋ 12, 13, 14 ਨੂੰ ਜਿਹੜੀ ਮੁਹਿੰਮ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਮੁਹਿੰਮ 'ਚ ਸਾਡਾ ਸਾਥ ਦੇਣ। ਉਹਦੇ 'ਚ ਮੇਰੇ ਨਾਲ ਇੱਥੇ ਡਾਕਟਰ ਇਸ਼ਿਤਾ ਨੇ, ਜਿਹੜੇ WHO representative ਨੇ, ਡਾਕਟਰ ਭਾਰਤੀ ਧਵਨ, ਜ਼ਿਲ੍ਹਾ ਟੀਕਾਕਰਨ ਅਫਸਰ, ਡਾਕਟਰ ਆਪਣੇ ਹੋਰ ਸਾਡੇ ਸਟਾਫ ਮੈਂਬਰ ਅਮਰਦੀਪ ਮਾਸ ਮੀਡੀਆ ਅਫਸਰ, ਉਹ ਮੌਜੂਦ ਨੇ। ਐਂਡ ਮੈਨੂੰ ਮੇਰੇ ਸਟਾਫ ਨੇ ਦੱਸਿਆ ਵੀ ਟੋਟਲ ਜਿਹੜੀ ਲਗਭਗ 27,87,000 ਦੇ ਆਸ-ਪਾਸ ਆਬਾਦੀ ਆ, ਜਿਹਦੇ 'ਚ 5,49,000 ਦੇ ਕਰੀਬ ਘਰਾਂ ਦੇ ਵਿੱਚ ਜਾ ਕੇ ਤੇ 2,97,250 ਬੱਚੇ, 2,97,250 ਬੱਚੇ। ਸਾਰਾ ਹੋਮਵਰਕ ਸਾਡੀਆਂ ਟੀਮਾਂ ਵੱਲੋਂ ਇੱਕ ਮਾਈਕਰੋ ਪਲਾਨ ਬਣਿਆ ਹੁੰਦਾ ਹੈ, ਉਹਦੇ ਤਹਿਤ ਇਹ ਸਾਰਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਹੈ। ਤੇ ਸਾਡੀਆਂ ਜਿਹੜੀਆਂ ਟੋਟਲ 1400 ਦੇ ਆਸ-ਪਾਸ ਟੀਮਾਂ ਨੇ, ਸਾਡੇ ਸੁਪਰਵਾਈਜ਼ਰ ਨੇ ਜਿਹੜੇ ਆਲਮੋਸਟ 290, 95, 300 ਦੇ ਆਸ-ਪਾਸ ਸੁਪਰਵਾਈਜ਼ਰ ਨੇ। ਉਹਦੇ 'ਚ ਸੁਪਰਵਾਈਜ਼ਰ ਸਾਡੇ ਸਾਰੇ ਮੈਡੀਕਲ ਅਫੀਸਰ, ਐਨਐਚਵੀ ਜਾਂ ਹੋਰ ਸਿਹਤ ਵਿਭਾਗ ਦਾ ਸਟਾਫ ਆ, ਉਹ ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਵਿੱਚ ਲੱਗਾ ਹੋਇਆ ਹੈ। ਦੇਖੋ, ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਕੰਮ ਆ, ਉਹ ਲੋਕਾਂ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਅਧੂਰਾ ਹੈ। ਸਿਰਫ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਨਹੀਂ ਗੀ ਵੀ ਸਾਰੇ ਕੰਮ ਕੀਤੇ ਜਾਣ, ਨਾਲ ਦੇ ਨਾਲ ਲੋਕਾਂ ਦੀ ਪਾਰਟੀਸਪੇਸ਼ਨ ਵੀ, ਇਹ ਪੇਰੈਂਟਸ ਉਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਉਹ 0 ਤੋਂ 5 ਸਾਲ ਦਾ ਬੱਚਾ ਏ ਤੇ ਉਹਨੂੰ ਮਤਲਬ ਚਾਹੇ ਉਹ ਬੱਚਾ ਬਿਮਾਰ ਆ, ਚਾਹੇ ਹਸਪੀਟਲਾਈਜ਼ਡ ਆ, ਚਾਹੇ ਕੋਈ ਵੀ ਪ੍ਰੋਬਲਮ ਆ, ਹਰ ਤਰ੍ਹਾਂ ਦੇ ਬੱਚੇ ਵੀ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਆ ਵੀ ਉਹ ਆਪਣੇ ਬੱਚਿਆਂ ਦੀ ਅੱਛੀ ਸਿਹਤ, ਅੱਛੇ ਭਵਿੱਖ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਪੋਲੀਓ ਬੂੰਦਾਂ ਪਿਲਾਉਣ। ਜਿਹੜੇ ਫਿਕਸਡ ਬੂਥ ਨੇ, ਕੋਸ਼ਿਸ਼ ਕਰਨ ਵੀ ਉੱਥੇ ਲਿਆਉਣ, ਐਂਡ ਨਹੀਂ ਤੇ ਘਰ ਘਰ ਜਾ ਕੇ, ਸਾਡੇ ਕੋਲ ਸਾਰੇ ਬੱਚੇ ਰਜਿਸਟਰਡ ਨੇ, ਸਾਡੀਆਂ ਟੀਮਾਂ ਘਰ ਘਰ ਜਾਣਗੀਆਂ, ਪੂਰਾ ਸਹਿਯੋਗ ਦੇਣ। ਅਗਰ ਫਿਰ ਵੀ ਅਗਰ 3 ਦਿਨਾਂ ਦੇ ਵਿੱਚ ਕੋਈ ਬੱਚਾ ਰਹਿ ਜਾਂਦਾ ਹੈ, ਕੋਈ ਬਾਹਰ ਅੰਦਰ ਗਿਆ ਹੁੰਦਾ, ਕੋਈ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਜਾਂ ਕਿਸੇ ਵੀ ਹੋਰ ਜਗ੍ਹਾ ਤੇ ਗਿਆ ਹੈ, ਤੇ ਉਹ ਵੀ ਸਾਡੀ ਟੀਮ ਇੱਕ ਦੋ ਦਿਨ ਜਿਹੜੀ ਉਸ ਤੋਂ ਬਾਅਦ ਆ, ਉਹ ਵੀ ਜਾ ਕੇ ਕਵਰ ਕਰੇਗੀ। ਐਂਡ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਿਹੜੇ ਇਲਾਕਾ ਨਿਵਾਸੀ ਨੇ, ਸਾਰੇ ਪੇਰੈਂਟਸ ਨੇ, ਸਾਰੀ ਜਨਤਾ ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਇੱਕ ਬੱਚੇ ਹੀ ਭਵਿੱਖ ਨੇ। ਦੇਖੋ, ਗਾਣਾ ਵੀ ਵੱਜ ਰਿਹਾ ਵੀ ਬੱਚੇ ਮਨ ਕੇ ਸੱਚੇ, ਸਾਰੇ ਜਗ ਕੀ ਆਂਖ ਕੇ ਤਾਰੇ। ਤੇ ਦੇਖੋ, ਬੱਚਾ ਬਿਮਾਰ ਹੋਵੇ, ਮਾਂ ਪਿਓ ਨੂੰ ਕੁਝ ਨਹੀਂ ਅੱਛਾ ਲੱਗਦਾ। And keeping that thing in mind, ਇਹ ਸਾਡੀ ਇੱਕ ਨੈਤਿਕ ਤੇ ਸਮਾਜਿਕ ਜ਼ਿੰਮੇਵਾਰੀ ਆ ਵੀ ਅਸੀਂ ਇਹ ਮੁਹਿੰਮ ਨੂੰ ਸਫਲ ਬਣਾਈਏ ਤਾਂ ਕਿ ਜਿਹੜੇ ਬੱਚੇ ਦੇਸ਼ ਦਾ ਭਵਿੱਖ ਨੇ, ਉਹ ਤੰਦਰੁਸਤ ਰਹਿਣ।
ਪਲਸ ਪੋਲੀਓ ਮੁਹਿੰਮ ਦੇ ਤਹਿਤ ਜਿੱਥੇ ਦੇਸ਼ ਭਰ ਵਿੱਚ ਅੱਜ ਜਾਗਰੂਕਤਾ ਰੈਲੀਆਂ ਕੱਢੀਆਂ ਗਈਆਂ, ਅੰਮ੍ਰਿਤਸਰ ਵਿੱਚ ਵੀ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਦੀ ਅਗਵਾਈ ਹੇਠ ਅੱਜ ਜਾਗਰੂਕਤਾ ਰੈਲੀ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਭਾਵੇਂ ਭਾਰਤ ਦੇਸ਼ ਪੋਲੀਓ ਮੁਕਤ ਹੋ ਚੁੱਕਾ ਹੈ, ਪਰ ਅਜੇ ਵੀ ਜ਼ਰੂਰਤ ਹੈ ਲੋਕਾਂ ਨੂੰ ਅਵੇਅਰ ਕਰਨ ਦੀ ਔਰ ਜਿਹੜੇ ਇਸ ਸੰਬੰਧੀ ਕੈਂਪ ਲਗਾਉਣ ਦੀ, ਔਰ ਇਹ ਕੈਂਪ 11 ਤਰੀਕ ਨੂੰ ਰੈਲੀ ਤੋਂ ਬਾਅਦ 12, 13, 14 ਅਕਤੂਬਰ ਨੂੰ ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਜਾਣਗੇ ਔਰ ਘਰ ਘਰ ਜਾ ਕੇ ਵੀ 0 ਤੋਂ 5 ਸਾਲ ਦੇ ਬੱਚਿਆਂ ਨੂੰ ਇਹ ਪੋਲੀਓ ਡ੍ਰੌਪਸ ਪਿਲਾਏ ਜਾਣਗੇ। ਉਹਨਾਂ ਨੇ ਇਸ ਕੰਮ ਵਿੱਚ ਸਾਰੇ ਲੋਕਾਂ ਨੂੰ ਸਿਹਤ ਵਿਭਾਗ ਦਾ ਸਹਿਯੋਗ ਦੇਣ ਦੀ ਅਪੀਲ ਵੀ ਕੀਤੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।